ਅਕਸਰ ਹੀ ਆਪਾਂ ਟੀਵੀ ਸੀਰੀਅਲਾਂ ਦੇ ਵਿੱਚ, ਨਾਟਕਾਂ ਦੇ ਵਿੱਚ ਦੇਖਦੇ ਹਾਂ ਕਿ ਆਪਾਂ ਨੂੰ ਉਹਦੇ ਵਿੱਚ ਦਿਖਾਇਆ ਜਾਂਦਾ ਹੈ ਕਿ ਇੱਕ ਇਨਸਾਨ ਵੱਲੋਂ ਦੂਜੇ ਇਨਸਾਨ ਦਾ ਬੇਰਹਿਮੀ ਨਾਲ ਜਿਹੜਾ ਉਹ ਕਤਲ ਕਰ ਦਿੱਤਾ ਜਾਂਦਾ ਹੈ, ਜਿਹੜਾ ਕਿ ਕਤਲ ਕਰਨ ਦੀ ਪਿੱਛੇ ਕੋਈ ਵੀ ਵਜ੍ਹਾ ਨਹੀਂ ਹੁੰਦੀ। ਸਿਰਫ ਉਹ ਮਨੁੱਖ ਇੱਕ ਮਾਨਸਿਕ ਤੌਰ ਤੇ ਰੋਗੀ ਹੁੰਦਾ, ਮਾਨਸਿਕ ਤੌਰ ਤੇ ਬਿਮਾਰ ਹੁੰਦਾ, ਪਰ ਉਹਨੂੰ ਅਜਿਹਾ ਕਰਕੇ ਕਾਫੀ ਜ਼ਿਆਦਾ ਜਿਹੜਾ ਸਕੂਨ ਮਿਲਦਾ, ਉਹਨੂੰ ਖੁਸ਼ੀ ਮਿਲਦੀ ਹੈ ਤੇ ਉਹ ਮਾਨਸਿਕ ਰੋਗੀ ਹੁੰਦਾ। ਤੇ ਅਜਿਹੀ ਹੀ ਇੱਕ ਘਟਨਾ ਤੁਹਾਨੂੰ ਅੱਜ ਤੁਹਾਡੇ ਸਾਹਮਣੇ ਲੈ ਕੇ ਆਏ ਆ। ਅੱਜ ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਕਿ ਇੱਕ ਪੁੱਤਰ ਵੱਲੋਂ ਪਿਤਾ ਦਾ ਕਤਲ ਕਰ ਦਿੱਤਾ ਗਿਆ, ਪਰ ਉਸ ਦਾ ਕੋਈ ਵੀ ਰੀਜ਼ਨ ਜਿਹੜਾ ਨਿਕਲ ਕੇ ਸਾਹਮਣੇ ਨਹੀਂ ਆਇਆ। ਇਹ ਖਬਰ ਲੁਧਿਆਣਾ ਦੇ ਸਮਰਾਲਾ ਦੇ ਪਿੰਡ ਗਹਿਲੇਵਾਲ ਦੇ ਵਿੱਚ ਉੱਥੋਂ ਦੀ ਖਬਰ ਹੈ। ਇੱਕ ਪੁੱਤਰ ਦੇ ਵੱਲੋਂ ਆਪਦੇ ਪਿਤਾ ਦਾ ਸਿਰ ਦੇ ਉੱਤੇ ਲੱਕੜ ਦੇ ਬਾਲੇ ਮਾਰ ਕੇ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ, ਜਦ ਕਿ ਪੁੱਤਰ ਦੀ ਜਿਹੜੀ ਉਮਰ ਹੈ ਉਹ 24 ਸਾਲ ਹੈ, ਪ੍ਰਭਜੋਤ ਸਿੰਘ ਉਹਦਾ ਨਾਂ ਹੈ ਤੇ ਉਹਨੇ ਆਪਦੇ ਪਿਤਾ ਦੇ ਸਿਰ ਦੇ ਉੱਤੇ ਲੱਕੜ ਦੇ ਬਾਲੇ ਮਾਰ ਕੇ ਉਸ ਦਾ ਜਿਹੜਾ ਕਤਲ ਕਰ ਦਿੱਤਾ ਹੈ। ਤੇ ਉਹ ਘਰ ਦੇ ਵਿੱਚ ਕਤਲ ਕਰਨ ਤੋਂ ਬਾਅਦ ਨਾਲ ਦੇ ਹੀ ਕਮਰੇ ਦੇ ਵਿੱਚ ਜਾ ਕੇ ਬੈਠ ਗਿਆ। ਕਤਲ ਕਰਨ ਤੋਂ ਕੁਝ ਸਮਾਂ ਪਹਿਲਾਂ ਛੱਤ ਦੇ ਉੱਤੇ ਜਾਂ ਗਲੀ ਦੇ ਵਿੱਚ ਬਾਹਰ ਉਹ ਗੇੜੇ ਕੱਢ ਰਿਹਾ ਸੀ। ਉਹਦੇ ਹੱਥ ਦੇ ਵਿੱਚ ਤੇਜ਼ ਹਥਿਆਰ ਫੜਿਆ ਹੋਇਆ ਸੀ ਤੇ ਨਾਲ ਉਹਨੇ ਲੱਕੜ ਦੇ ਬਾਲਾ ਹੱਥ ਦੇ ਵਿੱਚ ਫੜਿਆ ਸੀ ਤੇ ਉਸ ਤੋਂ ਬਾਅਦ ਉਹਨੇ ਅੰਦਰ ਆ ਕੇ ਬੇਰਹਿਮੀ ਨਾਲ ਆਪਦੇ ਪਿਤਾ ਦਾ ਕਤਲ ਕਰਕੇ ਨਾਲ ਦੇ ਕਮਰੇ ਵਿੱਚ ਆ ਕੇ ਬੈਠ ਗਿਆ ਤੇ ਜਿਹੜਾ ਬਾਲਾ ਖੂਨ ਦੇ ਨਾਲ ਲਿਬੜਿਆ ਉੱਥੇ ਹੀ ਆਪਦੇ ਪਿਤਾ ਦੇ ਲਾਸ਼ ਦੇ ਕੋਲ ਹੀ ਰੱਖ ਕੇ ਆਪ ਆਣ ਕੇ ਬੈਠ ਗਿਆ। ਥੋੜ੍ਹੇ ਕੁ ਸਮੇਂ ਬਾਅਦ ਉਹਨਾਂ ਦੇ ਪਿੰਡ ਵਾਲਿਆਂ ਨੂੰ ਸ਼ੱਕ ਪਿਆ ਵੀ ਇਹਨੇ ਕੁਝ ਕੀਤਾ ਹੋਊਗਾ ਤੇ ਜਦੋਂ ਅੰਦਰ ਜਾ ਕੇ ਉਹਨਾਂ ਨੇ ਦੇਖਿਆ ਕਿ ਉਹਦੇ ਪਿਤਾ ਦੀ ਲਾਸ਼ ਉੱਥੇ ਪਈ ਸੀ ਕਮਰੇ ਦੇ ਵਿੱਚ, ਦੂਸਰੇ ਕਮਰੇ ਦੇ ਵਿੱਚ, ਤੇ ਉਹ ਜਿਹੜੀ ਲਾਸ਼ ਦੇ ਕੋਲ ਹੈ ਇੱਕ ਲੱਕੜ ਦਾ ਬਾਲਾ ਜਿਹੜਾ ਖੂਨ ਦਾ ਲੱਥ-ਪੱਥ ਪਿਆ ਸੀ। ਤੇ ਫਿਰ ਪਿੰਡ ਵਾਸੀਆਂ ਨੇ ਆ ਕੇ ਜਿਹੜਾ ਕਿ ਉਹਨੂੰ ਨਾਲ ਦੇ ਕਮਰੇ ਜਿੱਥੇ ਉਹ ਬੈਠਾ ਸੀ, ਉਹਨੂੰ ਆ ਕੇ ਬਾਹਰੋਂ ਦੀ ਉਹਨੇ ਕੁੰਡੀ ਮਾਰ ਕੇ ਉਹਨੂੰ ਅੰਦਰ ਕਮਰੇ 'ਚ ਬੰਦ ਕਰ ਦਿੱਤਾ। ਇਹਨਾਂ ਨੂੰ ਸ਼ੱਕ ਇਸ ਕਰਕੇ ਪਿਆ, ਉਹਦਾ ਮੁੱਖ ਕਾਰਨ ਇਹ ਸੀ ਕਿ ਅੱਜ ਤੋਂ 2 ਸਾਲ ਪਹਿਲਾਂ ਹੀ ਇਸਨੇ ਆਪਣੀ ਦਾਦੀ ਦਾ ਕਤਲ ਕੀਤਾ ਸੀ, ਤਾਂ ਕਰਕੇ ਪਿੰਡ ਵਾਲਿਆਂ ਨੂੰ ਸ਼ੱਕ ਸੀ। ਪਰ ਇਸ ਦਾ ਕੋਈ ਵੀ ਕਾਰਨ ਜਿਹੜਾ ਉਹ ਸਾਹਮਣੇ ਨਿਕਲ ਕੇ ਨਹੀਂ ਆਇਆ ਕਿ ਆਪਣੇ ਪੁੱਤ ਵੱਲੋਂ ਆਪਦੇ ਪਿਤਾ ਦਾ ਹੀ ਕਤਲ ਕਿਉਂ ਕੀਤਾ ਗਿਆ। ਫਿਰ ਪਿੰਡ ਵਾਸੀਆਂ ਨੇ ਜਿਹੜੀ ਮੌਕੇ ਤੇ ਸਮਰਾਲਾ ਪੁਲਿਸ ਨੂੰ ਜਿਹੜੀ ਇਸ ਬਾਰੇ ਜਾਣਕਾਰੀ ਦਿੱਤੀ ਤੇ ਮੌਕੇ ਤੇ ਪੁਲਿਸ ਨੇ ਆ ਕੇ ਜਿਹੜੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲਿਆ, ਉਸ ਨੂੰ ਪੋਸਟਮਾਰਟਮ ਦੇ ਲਈ ਸਮਰਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਉਸ ਦੀ ਪੋਸਟਮਾਰਟਮ ਦੇ ਲਈ ਉਹਨੂੰ ਲੈ ਗਏ ਤੇ ਹੁਣ ਜਿਹੜਾ ਦੋਸ਼ੀ ਹੈ ਉਹਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਅਗਲੀ ਜਿਹੜੀ ਜਾਂਚ ਹੈ ਉਹ ਪੁਲਿਸ ਨੇ ਉਹ ਸ਼ੁਰੂ ਕਰ ਦਿੱਤੀ ਹੈ।
ਜਿਹੜੇ ਪਿੰਡ ਵਾਸੀਆਂ ਦੇ ਬਿਆਨਾਂ ਦੇ ਆਧਾਰ ਤੇ। ਤੇ ਹੁਣ ਦੇਖਣ ਵਾਲੀ ਗੱਲ ਇਹ ਆ ਕਿ ਜੇ ਅਗਰ ਕਿਸੇ ਨੂੰ ਇਸ ਮਸਲੇ ਬਾਰੇ ਸਾਰਾ ਪਤਾ ਹੈ ਵੀ ਤੁਹਾਨੂੰ ਕੀ ਲੱਗਦਾ ਹੈ ਵੀ ਕਿਉਂ ਉਸ ਪੁੱਤਰ ਨੇ ਆਪਦੇ ਪਿਓ ਦਾ ਹੀ ਕਤਲ ਕੀਤਾ ਹੋਊਗਾ, ਇਸ ਬਾਰੇ ਜੇ ਅਗਰ ਕਿਸੇ ਕੋਲ ਜਾਣਕਾਰੀ ਹੈ ਤਾਂ ਜ਼ਰੂਰ ਸਾਡੇ ਨਾਲ ਸਾਂਝੀ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।